ਸਤਿ ਸ਼੍ਰੀ ਅਕਾਲ ਦੋਸਤੋ। ਡਾਕਟਰ ਜਸਵਿੰਦਰ ਸਿੰਘ ਭੱਲਾ, ਸਾਰੀ ਦੁਨੀਆ ਨੂੰ ਹਸਾਉਣ ਵਾਲਾ, ਕੱਲ੍ਹ ਸਾਰੀ ਦੁਨੀਆ ਨੂੰ ਰਵਾ ਕੇ ਵੀ ਚਲਾ ਗਿਆ। ਕੈਰੀ ਓਂਨ ਜੱਟਾ ਦੀ ਢਿੱਲੋਂ ਫੈਮਿਲੀ ਦਾ ਮੁਖੀ ਐਡਵੋਕੇਟ ਢਿੱਲੋਂ ਸਾਡੇ ਵਿਚਕਾਰ ਨਹੀਂ ਰਿਹਾ। ਕ੍ਰੇਜ਼ੀ 4 ਦੀ ਜਿਹੜੀ ਜੋੜੀ ਸੀ, ਉਹਨਾਂ ਦਾ ਇੱਕ ਮੈਂਬਰ, ਮੇਨ ਮੈਂਬਰ, ਮੋਢੀ ਮੈਂਬਰ ਸਾਨੂੰ ਛੱਡ ਕੇ ਚਲਾ ਗਿਆ। ਅੱਜ ਮੈਂ ਤੁਹਾਡੇ ਨਾਲ ਭੱਲਾ ਸਾਹਿਬ ਬਾਰੇ ਕੁਝ ਕੁ ਗੱਲਾਂ ਕਰਨੀਆਂ ਚਾਹੂੰਗਾ। ਮੇਰਾ ਉਹਨਾਂ ਨਾਲ ਜਿੰਨਾ ਕੁ ਸਹਿਚਾਰ, ਐਕਸਪੀਰੀਅੰਸ ਰਿਹਾ ਆ, ਕਿੱਦਾਂ ਦੇ ਸੁਭਾਅ ਦੇ ਮਾਲਕ ਸੀ, ਕਿੱਦਾਂ ਦਾ ਰੁਤਬਾ ਸੀ, ਕੀ ਸੋਚਣੀ ਸੀ ਉਹਨਾਂ ਦੀ, ਸੋ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ। ਜਸਵਿੰਦਰ ਭੱਲਾ ਜੀ ਦੀ ਪਹਿਲੀ ਕੈਸਟ 1988 ਦੇ ਵਿੱਚ ਆਈ, ਛਣਕਾਟਾ। ਉਸ ਤੋਂ ਬਾਅਦ ਸਾਲ ਦਰ ਸਾਲ ਉਹ ਛਣਕਾਟਾ ਕੈਸਟ ਕਰਦੇ ਰਹੇ। 25 ਤੋਂ ਮੈਨੂੰ ਲੱਗਦਾ 27 ਛਣਕਾਟੇ ਦੀਆਂ ਕੈਸਟਾਂ ਉਹਨਾਂ ਨੇ ਕੀਤੀਆਂ। ਇੱਕ ਉਹਨਾਂ ਦੀ ਕੈਸਟ ਆਈ ਸੀ ਮਾਸੀ ਨੂੰ ਤਰਸਣਗੇ। ਸੋ ਉਹਦੀ ਜਾਣਕਾਰੀ ਜਿੰਨੀ ਕੁ ਮੈਨੂੰ ਹੈਗੀ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਆਡੀਓ ਕੈਸਟ ਦੇ ਨਾਲ ਨਾਲ ਜਿਹੜੀ ਉਹਨਾਂ ਦੀ VHS ਸੀ, ਵੀਡੀਓ ਕੈਸਟ VCR ਵਾਲੀ, ਰਿਕਾਰਡ ਤੋੜ ਵਿਕਰੀ ਹੋਈ ਸੀ ਉਹਨਾਂ ਦੀ। ਸੋ ਆਪਣੀ ਸਾਫ਼ ਸੁਥਰੀ ਕਾਮੇਡੀ, ਵਿਅੰਗ ਵਾਲੀ ਕਾਮੇਡੀ, ਇੱਕ ਵੱਖਰੀ ਤਰ੍ਹਾਂ ਦਾ ਸਟਾਇਲ, ਠੇਠ ਪੰਜਾਬੀ, ਇਸ ਚੀਜ਼ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਦਿਨੋਂ ਦਿਨ ਵਸਦੇ ਰਹੇ। ਇਹ ਪਿਆਰ ਦਿਨੋਂ ਦਿਨ ਗੂੜ੍ਹਾ ਹੁੰਦਾ ਰਿਹਾ। ਫਿਰ ਉਹਨਾਂ ਦੀ ਫਿਲਮਾਂ ਦੇ ਵਿੱਚ ਐਂਟਰੀ ਹੁੰਦੀ ਹੈ, ਮਾਹੌਲ ਠੀਕ ਹੈ, ਟਾਵਾਂ ਟਾਵਾਂ ਫਿਲਮਾਂ ਕਰਦੇ ਰਹੇ। ਪਰ ਜਦੋਂ ਪੰਜਾਬੀ ਸਿਨੇਮੇ ਦਾ ਇੱਕ ਦੌਰ ਸ਼ੁਰੂ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਮੁੜ ਕੇ ਪਿੱਛੇ ਨਹੀਂ ਦੇਖਿਆ। ਜੇ ਆਪਾਂ ਉਹਨਾਂ ਦੀ ਮੇਨ ਫਿਲਮ ਦੀ ਗੱਲ ਕਰਾਂਗੇ ਤਾਂ ਓਬਵੀਅਸ ਹੈ ਕੈਰੀ ਓਂਨ ਜੱਟਾ ਮੇਨ ਫਿਲਮ ਉਹਨਾਂ ਦੀ ਮੰਨੀ ਜਾਂਦੀ ਹੈ, ਪਰ ਜਿਹਨੇ ਮੇਰਾ ਦਿਲ ਲੁੱਟਿਆ, ਮੇਲ ਕਰਾ ਦੇ ਰੱਬਾ, ਹੋਰ ਵੀ ਬਹੁਤ ਫਿਲਮਾਂ ਸੀ, ਚੱਕ ਦੇ ਫੱਟੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਆਪਣੀ ਬਾਕਮਾਲ ਪੇਸ਼ਕਾਰੀ, ਬਾਕਮਾਲ ਕਾਮੇਡੀ ਕੀਤੀ। ਉਹਨਾਂ ਦੇ ਜਿਹੜੇ ਵਨ ਲਾਈਨਰ ਡਾਇਲੌਗ ਸੀ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਯਾਦ ਰਹਿਣਗੇ, ਚਾਹੇ ਉਹ ਗੰਦੀ ਔਲਾਦ ਮੱਝਾਂ ਨਾ ਸਵਾਦ, ਜਾਂ ਜਿੰਨੇ ਜੰਮੇ ਓਨੇ ਨਿਕੰਮੇ, ਸਹੇਲੀ ਤੇ ਹਵੇਲੀ ਇੰਨੀ ਛੇਤੀ ਨਹੀਂ ਬਣਦੀ। ਇਹ ਸਭ ਕੁਝ ਉਹਨਾਂ ਦੀ ਆਪਣੀ ਕ੍ਰੀਏਟੀਵਿਟੀ ਸੀ, ਕਿਉਂਕਿ ਮੈਂ ਉਹਨਾਂ ਦੇ ਨਾਲ ਸਫ਼ਰ ਕੀਤਾ, ਟਰੈਵਲ ਕੀਤਾ, ਤਾਂ ਮੈਨੂੰ ਪਤਾ ਹੈ ਕਿ ਉਹ ਜਾਂਦੇ ਜਾਂਦੇ ਰਸਤੇ ਦੇ ਵਿੱਚ ਆਪਣੇ ਵੱਲੋਂ ਚੀਜ਼ ਯਾਦ ਕਰਦੇ ਕਰਦੇ ਨਵੀਂ ਚੀਜ਼ ਕ੍ਰੀਏਟ ਕਰ ਲੈਂਦੇ ਹੁੰਦੇ ਸੀ। ਸੋ ਇੱਕ ਵਾਕਿਆ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਮੈਂ। ਅਸੀਂ ਤਿੰਨ ਦੋਸਤਾਂ ਨੇ ਮਿਲ ਕੇ ਇੱਕ ਪ੍ਰੋਡਕਸ਼ਨ ਹਾਊਸ ਸ਼ੁਰੂ ਕੀਤਾ ਸੀ। ਸਾਡੀ ਪਹਿਲੀ ਫਿਲਮ ਸੀ ਡੈਡੀ ਕੂਲ ਮੁੰਡੇ ਫੂਲ। ਭੱਲਾ ਸਾਹਿਬ ਉਹਦੇ ਵਿੱਚ ਸੀਗੇ। ਸੋ ਭੱਲਾ ਸਾਹਿਬ ਵੀ ਲੁਧਿਆਣੇ ਦੇ ਵਿੱਚ ਰਹਿੰਦੇ ਤੇ ਮੈਂ ਵੀ ਲੁਧਿਆਣੇ 'ਚ ਹੀ ਰਹਿੰਦਾ। ਤੇ ਇੱਕ ਸਾਡਾ ਹੋਰ ਆਪਸ 'ਚ ਇੱਕ ਕਾਮਨ ਸਹਿਚਾਰ ਸੀ ਕਿ ਉਹ ਵੀ ਯੂਨੀਵਰਸਿਟੀ ਦੇ ਵਿੱਚ ਜੌਬ ਕਰਦੇ ਸੀ, ਮੇਰੇ ਫਾਦਰ ਸਾਹਿਬ ਵੀ ਯੂਨੀਵਰਸਿਟੀ ਜੌਬ ਕਰਦੇ ਸੀ। ਸੋ ਉਸ ਤਰੀਕੇ ਨਾਲ ਵੀ ਮੈਂ ਉਹਨਾਂ ਨੂੰ ਥੋੜ੍ਹਾ ਜਾਣਦਾ ਸੀ, ਪਰ ਅਸਲੀ ਜਿਹੜਾ ਸਹਿਚਾਰ ਪਿਆ ਉਹ ਡੈਡੀ ਕੂਲ ਮੁੰਡੇ ਫੂਲ ਵੇਲੇ ਪਿਆ।
ਹਰ ਰੋਜ਼ ਸਵੇਰੇ 7, 7:30 ਵਜੇ ਮੈਂ ਉਹਨਾਂ ਨੂੰ ਇੱਥੋਂ ਲੁਧਿਆਣਿਓਂ ਲੈਣਾ ਅਤੇ ਅਸੀਂ ਇਕੱਠਿਆਂ ਨੇ ਸ਼ੂਟ 'ਤੇ ਜਾਣਾ ਅਤੇ ਇਕੱਠਿਆਂ ਜਲੰਧਰ ਤੋਂ ਵਾਪਸ ਆਉਣਾ। ਸੋ ਉਹ 10-12 ਦਿਨ ਅਸੀਂ ਇਕੱਠਿਆਂ ਨੇ ਟਰੈਵਲ ਕੀਤਾ। ਬਹੁਤ ਕੁਛ ਉਹਨਾਂ ਤੋਂ ਸਿੱਖਣ ਨੂੰ ਮਿਲਿਆ, ਉਹਨਾਂ ਨੂੰ ਜਾਣਨ ਤੋਂ ਮਿਲਿਆ ਕਿ ਉਹਨਾਂ ਦੀ ਕ੍ਰੀਏਟੀਵਿਟੀ ਕਿੱਦਾਂ ਦਾ ਸੋਚਦੇ ਨੇ ਉਹ, ਪਰ ਉਹਨਾਂ ਦਾ ਜਿਹੜਾ ਮਾਇੰਡ ਸੀ ਬਹੁਤ ਕ੍ਰੀਏਟਿਵ ਸੀਗਾ। ਇੱਕ ਵਾਰ ਦੀ ਗੱਲ ਹੈ ਕਿ ਉਹ ਉਹਨਾਂ ਦਿਨਾਂ ਦੇ ਵਿੱਚ ਜੱਟ ਸਿੰਘ ਗੋਲਮਾਲ ਦੀ ਸ਼ੂਟਿੰਗ ਮੋਹਾਲੀ ਕਰ ਰਹੇ ਸੀ। ਸੋ ਉਹਨਾਂ ਨੇ ਮੈਨੂੰ ਕਿਹਾ ਕਿ ਰਾਤ ਦਾ ਸੀਨ ਡੈਡੀ ਕੂਲ ਮੁੰਡੇ ਫੂਲ ਦਾ ਜਲੰਧਰ ਦੇ ਵਿੱਚ ਸੀਗਾ। ਸੋ ਉਹਨਾਂ ਨੇ ਮੈਨੂੰ ਕਿਹਾ ਕਿ ਸੋਨੂੰ, ਤੂੰ 4 ਕੁ ਵਜੇ ਆ ਜੀਂ ਅਤੇ ਆਪਾਂ ਇੱਥੋਂ ਸਿੱਧਾ ਮੋਹਾਲੀ ਚੱਲਾਂਗੇ। ਮੈਂ ਉੱਥੇ ਪਹੁੰਚਿਆ ਅਤੇ ਅਸੀਂ ਉੱਥੋਂ 5 ਕੁ ਵਜੇ ਜਲੰਧਰ ਨੂੰ ਚੱਲ ਪਏ। ਤਾਂ ਥੋੜ੍ਹਾ ਜਿਹਾ ਜਦੋਂ ਅਸੀਂ ਮੋਹਾਲੀ ਟੱਪੇ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਤਿੰਨ ਜਗ੍ਹਾ 'ਤੇ ਰੁਕਣਾ ਰਸਤੇ ਦੇ ਵਿੱਚ, 5-5 ਮਿੰਟ ਦੀ ਮੀਟਿੰਗ ਹੈ। ਮੈਂ ਕਿਹਾ ਭਾਜੀ ਕੋਈ ਚੱਕਰ ਨਹੀਂ। ਸੋ ਪਹਿਲਾਂ ਅਸੀਂ ਬੰਗੇ ਰੁਕੇ, ਉਹ ਉਤਰੇ, ਸਾਹਮਣੇ ਇੱਕ ਗੱਡੀ ਖੜ੍ਹੀ ਸੀ, ਗੱਡੀ 'ਚ ਗਏ, ਉਹਨਾਂ ਨਾਲ ਮੀਟਿੰਗ ਕੀਤੀ ਬੰਦੇ ਨਾਲ, ਆ ਕੇ ਅਤੇ ਬਹਿ ਗਏ ਅਤੇ ਮੈਨੂੰ ਕਹਿੰਦੇ ਇੱਕ ਫਿਲਮ ਸਾਈਨ ਕਰਕੇ ਆਇਆ। ਭਾਜੀ ਬਹੁਤ ਅੱਛੀ ਗੱਲ ਹੈ। ਅੱਗੇ ਰੁਕੇ ਨਵਾਂ ਸ਼ਹਿਰ, ਨਵਾਂ ਸ਼ਹਿਰ ਵੀ ਇੱਕ ਪ੍ਰੋਡਿਊਸਰ ਖੜ੍ਹੇ ਸੀ, ਉਹਨਾਂ ਨਾਲ 5 ਮਿੰਟ ਬੈਠੇ, ਗੱਲਬਾਤ ਕੀਤੀ ਅਤੇ ਆ ਗਏ। ਮੈਨੂੰ ਕਹਿੰਦੇ ਇੱਕ ਹੋਰ ਫਿਲਮ ਸਾਈਨ ਕਰਕੇ ਆਇਆ। ਅੱਗੇ ਗਏ, ਅੱਗੇ ਜਲੰਧਰ ਹਵੇਲੀ ਕੋਈ ਇੱਕ ਪ੍ਰਮੋਟਰ ਖੜ੍ਹੇ ਸੀਗੇ, ਇਹਨਾਂ ਦਾ ਇੱਕ ਸ਼ੋਅ ਹੁੰਦਾ ਸੀ ਕੈਨੇਡਾ ਦੇ ਵਿੱਚ ਨੋਟੀ ਬਾਬਾ ਇਨ ਟਾਊਨ। ਉਹ ਮਿਲਣ ਆਏ, ਉਹ ਉਹਨਾਂ ਨੂੰ ਸਾਈਨ ਕਰਨ ਆਏ, ਸਾਈਨ ਕਰਕੇ ਆਏ ਅਤੇ ਚਲੇ ਗਏ। ਮੈਨੂੰ ਕਹਿੰਦੇ ਅੱਜ ਦਿਨ ਬਹੁਤ ਲੱਕੀ ਹੈ, ਤਿੰਨ ਵੱਡੇ ਵੱਡੇ ਪ੍ਰੋਜੈਕਟ ਸਾਈਨ ਕੀਤੇ ਨੇ। ਸੋ ਮੈਂ ਹੱਸਣ ਲੱਗ ਗਿਆ, ਮੈਂ ਕਿਹਾ ਭੱਲਾ ਸਾਹਿਬ ਮੌਜਾਂ ਨੇ ਤੁਹਾਡੀਆਂ ਤਾਂ। ਉਹ ਕਹਿੰਦੇ ਮੌਜਾਂ ਤਾਂ ਹੈ, ਪਰ ਇਹ ਦਿਨ ਸਦਾ ਨਹੀਂ ਰਹਿਣੇ। ਅੱਜ ਕੰਮ ਆਉਂਦਾ ਤਾਂ ਕੰਮ ਨੂੰ ਖੁਸ਼ੀ-ਖੁਸ਼ੀ welcome ਕਰਨਾ ਚਾਹੀਦਾ ਹੈ। ਬਹੁਤ ਲੋਕ ਨੇ ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਅਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਕੰਮ ਆਉਂਦਾ ਤਾਂ ਕੰਮ ਨੂੰ ਕਦੇ ਮਨਾ ਨਾ ਕਰੋ, ਜਿੰਨਾ ਆਉਂਦਾ ਕਰੋ ਕੰਮ, ਹੈ ਨਾ। ਸੋ ਕਦੇ ਉਹ ਦਿਨ ਵੀ ਆਊਗਾ ਕਿ ਸ਼ਾਇਦ ਮੈਨੂੰ ਕੋਈ ਫਿਲਮ ਕਦੇ ਆਫਰ ਨਹੀਂ ਹੋਊਗੀ, ਪਰ ਅੱਜ ਜੋ ਹੈਗਾ ਮੈਂ ਕਰਨਾ। ਉਹ ਸਫ਼ਰ ਦੇ ਦੌਰਾਨ ਕਈ ਵਾਰੀ ਉਹ ਆਪਣਾ ਕਾਗਜ਼ ਪੈਨ ਲੈ ਕੇ ਆਪਣੇ ਸੀਨ ਦੀ ਤਿਆਰੀ ਕਰਨੀ ਲੱਗ ਜਾਂਦੇ, ਹੈ ਨਾ। ਤਾਂ ਉਦੋਂ ਮੈਨੂੰ ਉਹਨਾਂ ਤੋਂ ਪਤਾ ਲੱਗਿਆ ਕਿ ਜਿਹੜੇ ਵਨ ਲਾਈਨਰ ਡਾਇਲੌਗ ਨੇ, ਹੈ ਨਾ, ਉਹ ਆਪ ਲਿਖਦੇ ਨੇ। ਜਿਵੇਂ ਸਾਡੀ ਫਿਲਮ ਵਾਲਾ ਡਾਇਲੌਗ ਸੀਗਾ ਜਿੰਨੇ ਜੰਮੇ ਓਨੇ ਨਿਕੰਮੇ, ਉਹ ਉਹਨਾਂ ਨੇ ਆਪ ਕ੍ਰੀਏਟ ਕੀਤਾ ਸੀ, ਉਹ ਕਿਸੇ ਰਾਈਟਰ ਨੇ ਨਹੀਂ ਦਿੱਤਾ ਸੀਗਾ। ਸੋ ਬਹੁਤ ਕ੍ਰੀਏਟਿਵ ਮਾਈਂਡ ਸੀ, ਬਹੁਤ ਹਸਮੁਖ ਸੁਭਾਅ ਦੇ ਸੀਗੇ, ਹਮੇਸ਼ਾ ਹੱਸਦੇ ਰਹਿਣਾ, ਮੁਸਕਰਾਉਂਦੇ ਰਹਿਣਾ, ਆਪਣੇ ਛੋਟੇ ਦੀ ਇੱਜ਼ਤ ਕਰਨੀ, ਵੱਡੇ ਦੀ ਇੱਜ਼ਤ ਕਰਨੀ। ਸੋ ਜਿਹੜੇ 12-15 ਦਿਨ ਮੈਂ ਉਹਨਾਂ ਨਾਲ ਰਿਹਾ, ਸੋ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਬਹੁਤ ਅਫਸੋਸ ਦੀ ਗੱਲ ਹੈ ਕਿ ਸਾਨੂੰ ਉਹ ਛੱਡ ਕੇ ਚਲੇ, ਬਹੁਤ ਜਲਦੀ ਚਲੇ ਗਏ। ਬਿਮਾਰ ਸੀ ਬਹੁਤ ਦੇਰ ਤੋਂ, ਪਤਾ ਹੀ ਹੈ ਸਭ ਨੂੰ, ਅਤੇ ਪਰ ਇੱਦਾਂ ਹੋਊਗਾ ਇੱਦਾਂ ਉਮੀਦ ਨਹੀਂ ਸੀਗੀ। ਦੂਜੀ ਗੱਲ ਉਹਨਾਂ ਦੀ ਫੈਮਿਲੀ ਦੀ, ਉਹਨਾਂ ਦਾ ਬੇਟਾ ਪੁਖਰਾਜ ਛੋਟਾ ਵੀਰ ਹੈ, ਛੋਟੇ ਵੀਰ ਹਿੰਮਤ ਰੱਖ, ਜਿਹੜੀ ਭੱਲਾ ਸਾਹਿਬ ਦੀ ਲੈਗੇਸੀ ਹੈ ਉਹ ਹੁਣ ਤੂੰ ਅੱਗੇ ਕੈਰੀ ਔਨ ਕਰਨੀ ਹੈ। ਸੋ ਕਹਿੰਦੇ ਹੁੰਦੇ ਆ ਜਿਸ ਤਨ ਲੱਗੇ ਉਹੀ ਜਾਣੇ, ਆਪਾਂ ਤਾਂ ਸਿਰਫ ਅਫਸੋਸ ਕਰ ਸਕਦੇ ਹਾਂ, ਪਰ ਜਿਨ੍ਹਾਂ ਤੇ ਬੀਤਦੀ ਹੈ ਉਹਨਾਂ ਨੂੰ ਹੀ ਪਤਾ ਹੈ। ਵੈਸੇ ਵੀ ਕੱਲ੍ਹ ਉੱਥੇ ਜੋ ਹਾਲਾਤ ਦੇਖਣ ਨੂੰ ਸੀਗੇ, ਕੋਈ ਪੱਥਰ ਦਿਲ ਹੀ ਹੋਊਗਾ ਜਿਹੜਾ ਨਹੀਂ ਰੋਇਆ ਹੋਊਗਾ। ਤੇ ਕੈਰੀ ਓਂਨ ਜੱਟਾ ਫੈਮਿਲੀ ਦੇ ਮੈਂਬਰ, ਉਹਨਾਂ ਦੀ ਤਾਂ ਅੱਖ ਸੁੱਕੀ ਹੋਈ ਨਹੀਂ। ਸੋ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਉਹਨਾਂ ਬਾਰੇ ਗੱਲਾਂ ਕਰਨੀਆਂ ਜ਼ਰੂਰੀ ਸੀ, ਦਿਲੋਂ ਸੀ, ਕਿਉਂਕਿ ਕੱਲ੍ਹ ਦੇ ਥੋੜ੍ਹੇ ਜਿਹੇ ਇਮੋਸ਼ਨਲ ਹੋਏ ਹੋਏ ਸੀ ਬਹੁਤ ਜ਼ਿਆਦਾ। ਤੇ ਕਿਉਂਕਿ ਉਹ ਫਿਲਮ ਦੀ ਸ਼ੂਟਿੰਗ ਤੋਂ ਬਾਅਦ ਵੀ ਕਾਫੀ ਸਹਿਚਰ ਰਿਹਾ, ਉਹਨਾਂ ਦੇ ਨਾਲ ਮਿਲਣਾ ਮਿਲਾਉਣਾ ਰਿਹਾ। ਸੋ ਜਦੋਂ ਵੀ ਮਿਲਣਾ ਤਾਂ ਹੱਸ ਕੇ ਮਿਲਣਾ, ਬਾਈ ਨੇਮ ਹਰ ਇੱਕ ਨੂੰ ਜਾਣਦੇ ਸੀਗੇ। ਇਹ ਨਹੀਂ ਸੀ ਵੀ ਕਦੇ ਹਾਂ ਵੀ ਜੇ ਕਦੇ 6 ਮਹੀਨੇ ਸਾਲ ਬਾਅਦ ਮਿਲਣਾ ਤਾਂ ਉਹਨਾਂ ਨੇ ਭੁੱਲ ਜਾਣਾ ਜਾਂ ਕਿੱਦਾਂ, ਬਾਈ ਨੇਮ ਜਾਣਦੇ ਸੀ ਹਰ ਇੱਕ ਨੂੰ, ਪਿਆਰ ਨਾਲ ਬੁਲਾਉਣਾ, ਪਿਆਰ ਨਾਲ ਬਿਠਾਉਣਾ। ਮੈਂ ਉਹਨਾਂ ਦੇ ਲੁਧਿਆਣੇ ਵਾਲੇ ਘਰ 'ਚ ਵੀ ਬਹੁਤ ਵਾਰ ਗਿਆ ਆ। ਸੋ ਇੱਦਾਂ ਹੀ ਉਹਨਾਂ ਦੀ ਜਿਹੜੀ ਕੀ ਨਾਮ ਆ ਲੈਗੇਸੀ ਹੈ, ਉਹਨਾਂ ਦੇ ਜਿਹੜੇ ਸੰਸਕਾਰ ਨੇ ਉਹ ਪੁਖਰਾਜ 'ਚ ਦਿੰਦੇ ਨੇ। ਪੁਖਰਾਜ ਵੀ ਬਹੁਤ ਪਿਆਰਾ ਮੁੰਡਾ ਆ, ਬਹੁਤ ਚੰਗਾ ਮੁੰਡਾ ਆ, ਰਿਸਪੈਕਟ ਕਰਦਾ ਆ, ਬਹੁਤ ਚੰਗਾ ਐਕਟਰ ਵੀ ਹੈ। ਸੋ ਮੈਂ ਤਾਂ ਉਹਨੂੰ ਕਹੂੰਗਾ ਪਰਮਾਤਮਾ ਤੁਹਾਨੂੰ ਤਰੱਕੀ ਦੇਵੇ ਤੇ ਹੌਸਲਾ ਦੇਵੇ ਤੇ ਭੱਲਾ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਦੇਵੇ, ਸਵਰਗਾਂ 'ਚ ਨਿਵਾਸ ਬਖਸ਼ਣ। ਇੰਨੀ ਗੱਲ ਕਰਦਾ ਮੈਂ ਤੁਹਾਡੇ ਤੋਂ ਵਿਦਾ ਲੈਣਾ। ਸਤਿ ਸ਼੍ਰੀ ਅਕਾਲ।